ਅਸੀਂ ਤੁਹਾਨੂੰ ਡਿਜ਼ਾਈਨਰ ਦੇ ਦਿੰਦੇ ਹਾਂ ਅਦਾ ਪદ્ધਤੀ ਚ ਜਿੱਤ ਨਹੀਂ ਕਰਦੇ ਤੁਹਾਨੂੰ ਨਾ ਭਾਤ ਚ ਲੋੜ ਤਾਂ ਬੰਦਾ ਐਡਮਿਟਿਓਨ ਦੇ ਚਾਹਤ ਤੁਸੀਂ ਮੇਰੀ ਗੱਲ ਸੁਣਾਂਗੇ ਗ੍ਰਾਂਟ ਨਹੀਂ ਹੁੰਦਾ ਤੁਸੀਂ ਆਰਡਰ ਲਾ ਦਿਓ ਜਿਹੜੇ ਏਡੀਸੀ ਜਾਂਦੇ ਹੈਗੇ ਆ ਅਸੀਂ ਤੁਹਾਨੂੰ ਮੁੜ ਕੇ ਅੱਜ ਮਾਰਕ ਕਰ ਦਿੰਦੇ ਆ ਕੱਲ ਮੈਂ ਦੁਬਾਰਾ ਆਉਂਗੀ ਤੇ ਬੱਸ ਕਰ ਦਿੰਦੇ ਆ ਇਸ ਵੇਲੇ ਚੰਡੀ ਰਹੀਏ ਚੀਜ਼ ਕਾਰਵਾਈ ਕਰਨਾ ਨਹੀਂ ਹੈ ਯੋਨੇ ਸਾਥ ਮੇਰੀ ਗੱਲ ਸੁਣੋ ਮੈਡਮ ਅਜ ਤੱਕ ਕਿਸੇ ਨੇ ਖਾਲੀ ਨਹੀਂ ਕਰ ਤੁਹਾਨੂੰ ਮਰੇ ਦੀ ਡੀਮਾ ਮੈਂ ਔਰ ਮੇਰੀ ਟੀਮ ਔਰ ਮਾਜੋਕ ਸਿਫੀ ਸਾਡੇ ਹੁਕਮਾ ਦੇਣਾ ਜੀ ਸਾਰਾ ਖਾਲੀ ਰਹਦੀ ਹੈ ਅੱਜ ਜਾ ਕੇ ਵੇਖੋ ਤੁਸੀਂ ਹੈਰੀਟੇਜ ਵਾਕ ਵੇਖ ਲੋ ਸੀ ਦੱਸ ਆਲੇ ਨਾਲ ਸਾਡੇ ਨਾਲ ਬਹੁਤ ਹੋ ਗਿਆ ਹਾਲ ਵੀ ਆਰ ਵੇਖ ਲੋ ਅੰਦਰ ਆ ਜਾਈਏ ਪਹਿਲੀ ਗੱਲ ਵੀ ਜਮਾਂ ਕਰਦੇ ਨੇ ਸਾਡੀ ਨਾਲ ਪਹਿਲੇ ਸਮੁਤ ਆਇਆ ਕਿ ਐਕਚੁਅਲੀ ਆਲਰੇਡੀ ਸਾਰੇ ਸ਼ਹਿਰ ਦੇ ਵਿੱਚ ਅਮਰਸਰ ਦੇ ਵਿੱਚ ਮਾਨਯੋਗੀ ਏਡੀਸੀ ਮੈਮ ਵੱਲੋਂ ਦੂਸੀ ਮੈਮ ਦੇ ਹੁਕਮਾਂ ਦੇ ਨਾਲ 163 ਪੀਐਨਐਸ ਦੇ ਜਿਹੜੇ ਆਰਡਰ ਕੱਢੇ ਹੋਏ ਆ ਉਹਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜੀਆਂ ਸਾਡੀਆਂ ਪਹਿਲਾਂ ਵੀ ਡਰਾਈਵ ਚੱਲ ਰਹੀਆਂ ਸੀਗੀਆਂ ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਸਮਾਨ ਜਿਹੜਾ ਜਿਵੇਂ ਸਾਰੇ ਗੁਰੂ ਘਰ ਹੈਗੇ ਆ ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਘਰ ਹੈਗਾ ਸ਼ੀਦਾ ਸਾਹਿਬ ਹੋ ਗਿਆ ਦੁਰਗਿਆਣਾ ਮੰਦਿਰ ਹੋ ਗਿਆ ਤਕਰੀਬਨ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਆ ਸਾਡੀ ਟ੍ਰੈਫਿਕ ਟੀਮ ਵੱਲੋਂ ਔਰ ਕਾਰਪੋਰੇਸ਼ਨ ਦੇ ਵੱਲੋਂ ਮਿਲ ਕੇ ਜਿਹੜੀਆਂ ਉਹ ਡਰਾਈਵ ਸ਼ੁਰੂ ਕੀਤੀਆਂ ਹੋਈਆਂ ਤਾਂ ਜੋ ਜਿਹੜਾ ਜਿੰਨਾ ਵੀ ਸਮਾਨ ਦੁਕਾਨਾਂ ਦੇ ਬਾਹਰ ਲਾਇਆ ਹੋਇਆ ਉਹ ਲੋਕਾਂ ਦੇ ਪੈਦਲ ਚੱਲਣ ਵਾਲੇ ਜਿਹੜੇ ਰਸਤੇ ਉਹ ਵੀ ਬਲੌਕ ਕੀਤੇ ਹੋਇਆ ਉਹਨੂੰ ਖਾਲੀ ਕਰਾਉਣਾ ਪਲੱਸ ਪਾਰਕਿੰਗ ਵਾਲੀਆਂ ਜਿਹੜੀਆਂ ਮਤਲਬ ਲੋਕਾਂ ਦੇ ਚੱਲਣ ਵਾਲੇ ਉੱਥੇ ਗੱਡੀਆਂ ਜਿਹੜੀਆਂ پارک ਕੀਤੀਆਂ ਹੋਈਆਂ ਦਰਗਿਆ ਨਾਮ ਅੰਦਰ ਦੇ ਵਿੱਚ ਕਾਫੀ ਵੱਡੀ ਪਾਰਕਿੰਗ ਹੈਗੀ ਆ ਜਿਹਦੇ ਵਿੱਚ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀਆਂ ਆਪਣੀਆਂ ਤੁਹਾਡੇ ਮੋਟਰਸਾਈਕਲ ਆ ਟੂ ਵੀਲਰ ਆ ਉਹ ਪਾਰਕਿੰਗ ਦੇ ਵਿੱਚ پارک ਕੀਤਾ ਜਾਵੇ ਔਰ ਜਿੰਨੇ ਵੀ ਜਿਹੜਿਆ ਥੱਲੇ ਪਲਾਜ਼ਾ ਜਿਹੜੀਆਂ ਇਹਨਾਂ ਦੇ ਦੁਕਾਨਾਂ ਹੈਗੀਆਂ ਜਿਹੜਾ ਸਮਾਨ ਬਹੁਤ ਜ਼ਿਆਦਾ ਬਾਹਰ ਰੋਡ ਪੂਰੀਆਂ ਬਲੌਕ ਕੀਤੀਆਂ ਹੋਈਆਂ ਜਿਹੜਾ ਸਮਾਨ ਆ ਉਹ ਦੁਕਾਨਾਂ ਦੇ ਅੰਦਰ ਹੋਵੇ ਤਾਂ ਜੋ ਜਿਹੜੇ ਕਸਟਮਰ ਆਉਣ ਜਾਂ ਸ਼ਰਧਾਲੂ ਜਿੰਨੇ ਵੀ ਆਉਂਦੇ ਆ ਉਹ ਆਰਾਮ ਦੇ ਨਾਲ ਨਮਸਕ ਗੁਰੂ ਮਹਾਰਾਜ ਦੇ ਘਰ ਹੋ ਸਕਣ ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਜਿੰਨੇ ਵੀ ਗੁਰੂ ਮਾਰਗ ਦੇ ਘਰ ਹੈਗੇ ਆ ਚਾਹੇ ਉਹ ਮੰਦਿਰ ਹੋਗੇ ਚਾਹੇ ਗੁਰਦੁਆਰੇ ਹੋਗੇ ਸਾਰਿਆਂ ਦੇ ਵਿੱਚ ਜਿਹੜਾ ਸਾਡੀ ਸਾਡੀ ਟੀਮ ਵੱਲੋਂ ਜਿਹੜੀ ਆ ਉਹ ਸਾਫ ਸਫਾਈ ਜਿਹੜੀ ਆ ਪ੍ਰੋਪਰ ਜਿਹੜੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੀ ਕਿਸੇ ਤਰ੍ਹਾਂ ਦੀ ਕਿਸੇ ਵੀ ਸ਼ਰਧਾਲੂ ਨੂੰ ਜਿਹੜੀ ਆ ਉਹ ਪ੍ਰੋਬਲਮ ਨਾ ਆ ਸਕੇ ਨਹੀਂ ਮੰਨਦਾ ਲੋਕਾਂ ਖਾਸ ਕਰਕੇ ਨੰਨ ਨੂੰ ਦੱਸ ਨਹੀਂ ਦੱਸ ਤੀ ਨਵੇਂ ਤੋਂ ਬਾਅਦ ਨਹੀਂ ਵੇਖੋ ਸਾਡੀ ਮੈਂ ਤਾਂ ਉਹੀ ਦੱਸ ਰਹੀ ਆ ਜਿਹੜੀ ਮੇਨ ਰੋਡ ਵੀ ਹੈਗੀ ਆ ਜਿੱਥੇ ਗੱਡੀਆਂ ਗਲਤ ਪਾਰਕ ਕਰਕੇ ਜਾਂਦੇ ਆ ਉਹ ਵੀ ਹੁਣ ਅਸੀਂ ਜਿਹੜੀਆਂ ਖਾਸ ਕਰਕੇ ਜਦੋਂ ਅਸੀਂ ਹਾਥੀਗੇੜ ਤੋਂ ਅੰਦਰ ਨੂੰ ਆਉਂਦੇ ਆ ਜਦੋਂ ਮੰਦਰ ਦੇ ਅੰਦਰ ਉਹ ਲੈਫਟ ਸਾਈਡ ਜਿਹੜੀ ਅਸੀਂ ਪ੍ਰੋਪਰ ਸਾਰੀ ਜਿਹੜੀ ਉਹ ਖਾਲੀ ਕਰਾਵਾਂਗੇ ਈ ਰਿਕਸ਼ਾ ਆਟੋ ਜਿਹੜੀਆਂ ਉਹ ਬਿਲਕੁਲ ਉਹਨਾਂ ਦੀ ਜਿਹੜੀ ਇੱਥੇ ਨਹੀਂ ਰੱਖਾਂਗੇ ਉਹ ਬਿਲਕੁਲ ਬਾਹਰ ਬਾਹਰ ਹੀ ਸਵਾਰੀ ਨੂੰ ਉਤਾਰ ਕੇ ਤੇ ਬਾਹਰ ਹੀ ਵਾਪਸ ਜਾਣਗੇ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਹਾਥੀਗੇੜ ਬੜਾ ਬੁਰਾ ਹਾਲ ਹੈ ਰੇੜੀਆਂ ਦਾ ਦੇਖੋ ਰੇੜੀਆਂ ਵਾਲਿਆਂ ਨੂੰ ਵੀ ਐਕਚੁਅਲੀ ਉਹਦੇ ਵਿੱਚ ਵੀ ਗੱਲ ਕੀਤੀ ਹੋਈ ਹੈ ਡੀਸੀਪੀ ਨਾਲ ਕਿਉਂਕਿ ਜਗ੍ਹਾ ਕੋਈ ਇੰਨੀ ਖਾਸ ਹੈ ਨਹੀਂ ਅਭੀ ਆਪਾਂ ਇਹ ਕਿ ਇਹ ਵੀ ਉਹਨਾਂ ਨੇ ਵੀ ਰੋਜ਼ੀ ਰੋਟੀ ਕਮ ਇਹ ਬਿਲਕੁਲ ਜਿਹੜੀਆਂ ਜੇ ਜਿਹੜੀਆਂ ਬਿਲਕੁਲ ਨਾਲ ਕਰਕੇ ਕੰਧਾਂ ਦੇ ਨਾਲ ਲਾ ਲੈਂਦੇ ਆਂ ਦੀਵਾਰਾਂ ਦੇ ਪਿੱਛੇ ਤੇ ਬਹੁਤ ਸਾਰਾ ਰਸਤਾ ਜਿਹੜਾ ਉਹ ਆਰਾਮਨਾਖ ਖਾਲੀ ਹੋ ਸਕਦਾ ਜਿਹਦੇ ਵਿੱਚ ਜੇ ਵੀ ਕਿਸੇ ਨੇ ਸਬਜੀ ਵਗੈਰਾ ਜਿੰਨੇ ਲੈਣੀ ਆ ਜਾਂ ਫਰੂਟ ਲੈਣਾ ਤੇ ਉਹ ਗੱਡੀ ਆਪਣੀ ਸਹੀ ਤਰ੍ਹਾਂ ਪਾਰ ਕਰਕੇ ਉੱਥੇ ਲੈ ਸਕਦਾ ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਕਿ ਇਹ ਜਿਹੜੀਆਂ ਵਾ ਇਹ ਜਿਹੜੀਆਂ ਕਾਰਵਾਈਆਂ ਅਸੀਂ ਕਰਦੇ ਕੰਟੀਨਿਊ ਰੱਖੀਏ ਔਰ ਸਾਡੀ ਟੀਮ ਨੂੰ ਤਕਰੀਬਨ ਹੁੰਦਾ ਵੀ ਆ ਡੇਲੀ ਸਾਡੇ ਜਿੱਥੇ ਜਿੱਥੇ ਅਸੀਂ ਕੰਮ ਕਰਾਉਂਦੇ ਔਰ ਉੱਥੇ ਸਾਡੀ ਤਕਰੀਬਨ ਏ ਚੀਜ਼ ਦੀ ਰਹਿੰਦੀ ਆ ਰੈਗੂਲੇਟਰ ਰਹਿੰਦੀ ਆ ਵੀ ਤਾਂ ਜੋ ਅਸੀਂ ਜਿਹੜਾ ਇਹ ਜਿਹੜਾ ਕੀਤਾ ਹੋਇਆ ਕੰਮ ਉਹਨੂੰ ਨੇਪਰੇ ਚਾੜ੍ਹ ਸਕੀ